Yeah, thank you ਜੀ ਜੀ। ਚਲੋ ਜੀ, ਯਾ।
ਤੇ ਸਰ, ਇਹ ਸਾਡੇ ਰੋਡਿੰਗ ਸੈੱਟ ਹੋ ਗਏ ਸਰ। ਜਿਵੇਂ ਪਹਿਲਾਂ ਨਾ ਅਹ, ਮਤਲਬ ਬਾਂਸ ਹੁੰਦੇ ਸੀ, ਬੈਂਬੂ ਸਟਿਕਸ ਹੁੰਦੀਆਂ ਸੀ, ਉਹਨਾਂ ਨਾਲ ਸਰ ਅਸੀਂ ਅਹ, ਕਰਦੇ ਹੁੰਦੇ ਸੀ ਸਰ ਕਲੀਨਿੰਗ ਸਰ।
ਕਲੀਨਿੰਗ, ਯਾ।
ਸਰ, ਹੁਣ ਇਹ ਨਾ ਆਪਸ ਵਿੱਚ ਮਤਲਬ ਜੋੜ ਕੇ ਦਸ ਦਸ ਫੁੱਟ ਦੀ ਲੈਂਥ ਹੁੰਦੀ ਸਰ। ਮਤਲਬ ਇਹ ਸਰ
ਇਹ ਮੈਟੈਲਿਕ ਨੇ ਇਹ?
ਸਰ, ਆਇਰਨ, ਮਤਲਬ ਤੇ ਸਰ, ਇਹ ਮਤਲਬ ਕਿਉਂਕਿ ਬੈਂਬੂ ਸਟਿਕਸ ਟੁੱਟ ਜਾਂਦੀਆਂ ਸੀ ਸਰ, ਇਹ ਟੁੱਟਦੀਆਂ ਨਹੀਂ ਸਰ।
ਆ, ਓਕੇ ਓਕੇ ਓਕੇ।
ਮਤਲਬ ਇਹ ਮਤਲਬ ਕਾਫੀ ਵਾਰੀ ਯੂਜ਼ ਹੋ ਜਾਂਦੀ ਹੈ।
ਬੈਂਡ ਹੋ ਜਾਂਦੀ ਹੈ।
ਸਰ, ਮਤਲਬ ਕਾ- ਮਤਲਬ ਬੈਂਡ ਵੀ ਨਹੀਂ ਹੁੰਦੀਆਂ, ਮਤਲਬ ਕਾਫੀ ਟਾਈਮ ਕੱਢ ਜਾਂਦੀਆਂ ਸਰ।
Flexibility ਹੈ?
ਪਰ ਸਰ, ਇਹ ਜੁਆਇੰਟ ਹੁੰਦੇ ਆ ਨਾ, ਉਹ ਲੈਂਥ ਬਹੁਤ ਲੰਬੀ ਨਹੀਂ ਹੁੰਦੀ ਸਰ, ਉਹਦੇ ਕਰਕੇ ਆਟੋ ਮੋਡ ਦੀ
ਜੀ ਜੀ, ਚਲੋ ਜੀ, please. Just we'll just have a look at then. ਚਲੋ ਚਲੋ, ਆ ਜਾਓ ਪਲੀਜ਼। ਇੱਕ ਵਾਰੀ ਮਸ਼ੀਨਸ ਦੇ ਕੇ ਫਿਰ ਆਪਾਂ ਕਰ ਲੈਂਦੇ ਆਪਾਂ ਨਾ। ਆ ਹਾਂ ਹਾਂ ਆਹ, ਕੋਈ ਨਹੀਂ।
ਭਾਈ ਦਾ ਫੋਨ ਆਇਆ ਇਹਦਾ। ਵਾਲੇ ਕਹਿੰਦੇ ਆ ਜਾਓ।
ਆਹ ਵਾਲੀ machine sir, jetting cum suction machine ਹੋ ਗਈ ਸਰ।
ਜੀ, ਹਾਂ।
ਇਹਦੇ ਸਰ ਦੋ ਪਾਰਟ ਸੀ ਸਰ, ਇੱਕ ਜੈਟਿੰਗ ਸਰ, ਇੱਕ ਸਕਸ਼ਨ।
ਅੱਛਾ, ਸੁਪਰ ਸਕਸ਼ਨ ਥਰਡ ਜਿਹੜੀ ਹੈਗੀ ਹੈ। ਯਾ ਯਾ ਯਾ।
ਇਹ ਤਾਂ ਉਹਦੀ ਹੁੰਦੀ ਹੈ ਸਰ, ਇਹ ਤਾਂ jetting machine.
Sir, jetting cum suction.
Jetting cum suction, okay okay.
ਪੰਤਾਲੀ ਸੌ ਲੀਟਰ ਜੈਟਿੰਗ ਹੋ ਗਈ, ਚਾਰ ਹਜ਼ਾਰ ਲੀਟਰ ਸਕਸ਼ਨ ਹੋ ਗਈ ਸਰ ਇਹਦੀ capacity।
Very good, okay.
That is your big one.
Super suction, yeah, ਹਾਂ।
ਇਹ ਆਪਾਂ ਚਾਰ ਦੇ ਰਹੇ ਹਾਂ।
ਟੋਟਲ ਚਾਰ। ਆ ਵੀ ਦਿਖਾ ਦਿਓ, ਸੁਪਰ ਸਕਸ਼ਨ ਵੀ ਦਿਖਾ ਦਿਓ। Just have a look. ਜੀ ਜੀ, ਹਾਂ, ਚਲੋ ਠੀਕ ਹੈ, I think that is sufficient. ਬਾਕੀ ਦਾ ਆ ਯਾ, ਆਹ ਇਹਦੀ super suction the we are giving maintenance ਹੈ ਨਾ?
ਇਹ ਦੇਖ ਲੈਂਦੇ ਹਾਂ।
ਅ, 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 ਸਾਲ ਦੀ ਹੈ ਨਾ?
ਸਰ, ਇੱਕ ਸਾਲ ਦੀ। ਜੀ sir.
With service also ਲਗਾ ਦਿਓ ਤੁਸੀਂ ਪਲੀਜ਼।
ਜੀ sir।
ਠੀਕ ਹੈ ਜੀ, ਚਲੋ ਠੀਕ ਹੈ। ਵਿਦ ਸਟਾਫ ਸਾਰਾ ਕੁਝ?
ਹਾਂਜੀ ਹਾਂਜੀ ਸਰ, ਬਿਲਕੁਲ ਫੁੱਲ ਸਟਾਫ ਸਰ।
One year, ਠੀਕ ਹੈ ਜੀ, ਠੀਕ।
ਜੀ ਸਰ, ਜੀ ਸਰ।
ਆ ਵੀ ਤੁਸੀਂ ਦਿਖਾ ਦਿਓ, ਮੈਂ ਰਿਕੁਐਸਟ ਕਰਦਾ, ਤੁਸੀਂ ਆ ਵੀ ਮਸ਼ੀਨ ਇੱਕ ਵਾਰੀ ਦਿਖਾ ਦਿਓ ਸਾਰੀਆਂ ਨਾ। ਕੈਮਰਾ ਤੁਹਾਡੀ ਮੈਂ ਗੱਲ ਕਰਦਾ ਆ, ਦਿਖਾਤੀਆਂ? ਓਕੇ, ਅੱਛਾ, ਓਕੇ, ਡਨ ਹੈ। ਚਲੋ ਠੀਕ ਹੈ, ਚਲੋ let's move. ਆ ਜਾਓ ਪਲੀਜ਼, ਆ ਜਾਓ ਜੀ। ਇਹ, ਆਹ। ਚਲੋ ਜੀ। ਲਿਆਓ। ਆਹ।
ਉਸ ਸਾਈਡ ਹੋ ਜੀ।
ਪਹਿਲਾਂ ਬਾਈਟ ਕਰ ਲਓ।
ਸਰ, ਬਾਈਟ ਬਾਅਦ ਚ ਕਰਦੇ ਆ ਡਾਈਸ ਤੇ, ਇੱਕ ਵਾਰ ਝੰਡੀ ਦੇ ਲਓ।
ਇਹ ਕਰਕੇ ਬਸ ਦੋ ਮਿੰਟ ਹੀ ਲੱਗਣੇ, ਆਪਾਂ ਆ ਜਾਂਦੇ ਆਪਾਂ। ਪਲੀਜ਼, ਓਨਲੀ ਦੋ ਮਿੰਟਸ ਬਸ ਨਾ, ਬਸ ਆ ਜਾਂਦੇ ਬਸ।
ਫੋਟੋ ਵਾਲੇ ਇੱਕ ਸਾਥੀ ਕਰ ਲਓ ਫੋਟੋ, ਬਾਈਟ ਇੱਧਰ ਦੇਣਗੇ।
ਲਿਆਓ ਜੀ, ਲਿਆਓ। Thank you ਜੀ ਜੀ।
ਅ, ਅ, ਤੁਸੀਂ ਆਲਸੋ, ਤੁਸੀਂ ਵੀ ਉਹ ਨਹੀਂ ਨਹੀਂ, ਉਹ, ਇੱਕ ਸਰ ਨੂੰ ਵੀ ਦਿਓ, ਇੱਕ ਸਰ ਨੂੰ ਵੀ ਦਿਓ, ਸਰ ਨੂੰ ਵੀ ਦਿਓ।
ਇੱਧਰ ਤੋਂ ਸਰ ਨੂੰ ਸਰ
ਠੀਕ ਹੈ ਜੀ, ਇੱਕ ਮੈਡਮ ਨੂੰ ਵੀ ਦਿਓ, ਮੈਡਮ ਨੂੰ ਵੀ ਦਿਓ, ਮੈਡਮ ਨੂੰ ਦਿਓ ਜੀ।
ਇੱਕ ਮੈਮ ਨੂੰ ਵੀ ਦਿਓ।
ਜੀ, ਡਾਇਰੈਕਟਰ ਡਾਇਰੈਕਟਰ ਸਾਹਿਬ ਨੂੰ ਵੀ ਦੇ ਦਿਓ ਇੱਕ।
ਇੱਕ ਸਰ ਤੁਸੀਂ।
ਚਲੋ ਹੋ ਗਿਆ। ਨਹੀਂ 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 ਨਹੀਂ, ਚਲੋ ਜੀ, ਠੀਕ ਹੈ ਜੀ, ਆ ਜਾਓ ਜੀ, ਆ ਜਾਓ। ਠੀਕ ਹੈ ਜੀ, ਚਲੋ ਜੀ, ਚਲੋ ਆ ਜਾਓ ਪਲੀਜ਼ ਜੀ, ਆ ਜਾਓ। ਆ ਲਓ ਜੀ, ਬਹੁਤ ਅੱਛਾ ਜੀ, thank you. ਆ ਲਓ, ਆ ਲਓ, ਚਲੋ।
ਸਰ ਭੇਜ ਦਈਏ, ਤੋਰ ਦਈਏ।
ਹਾਂ ਹਾਂ, ਚਲੋ ਚਲੋ ਚਲੋ, ਸਲੋ ਸਲੋ ਚਲੋ।
ਸਰ ਉਹ ਉੱਚੀਆਂ ਸੀ ਜੀ, ਉਹ ਉਹ ਚੌਦਾਂ ਫੁੱਟ ਸੀ ਸਰ, ਇਹ ਬਾਰਾਂ ਫੁੱਟ ਦੀ ਹਾਈਟ ਹੈ ਇਹਦੀ।
ਹਾਂ, ਨਹੀਂ ਨਹੀਂ, ਠੀਕ।
ਬਸ ਠੀਕ ਹੈ, ਬਾਕੀ ਰਕਵਾ ਦਿਓ ਜੀ ਬਾਕੀ। ਹਾਂ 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 ਹਾਂ, ਓਕੇ ਓਕੇ, ਚਲੋ ਕਰਵਾ ਦਿਓ।
ਛੋਟੀਆਂ ਮਸ਼ੀਨਾਂ ਵੀ ਹੈ।
ਓਕੇ ਓਕੇ, ਚਲੋ ਠੀਕ। ਅਹ ਸਾਰੇ ਹੈਗੇ ਵਿੱਚ ਹੀ ਡਰਾਈਵਰ ਸੇ। ਓਕੇ।
ਹਾਂਜੀ ਹਾਂਜੀ ਜੀ ਸਰ, ਪਿੱਛੇ ਵਾਲੀਆਂ ਵੇਖ ਕੇ ਆਓ, ਪਿੱਛੇ ਵਾਲੀਆਂ ਵੇਖੋ, ਪਿੱਛੇ ਵਾਲੀਆਂ।
ਤੁਸੀਂ ਕਾਈਂਡਲੀ ਨਿਕਲ ਜਾਣਗੇ।
ਹਾਂ, ਚਲੋ ਠੀਕ ਹੈ, ਅਸੀਂ ਆਪਾਂ ਕਰ ਲਈਏ, ਚਲੋ ਆਓ ਜੀ।
ਹੈਂ, ਇਹ ਵੇਖੋ ਬੁੱਕੇ ਹੁਣ ਲੈ ਕੇ ਆਇਆ ਇਹ ਕੰਜਰ ਦਾ। ਯਾਰ ਕਮਾਲ ਕਰਦੇ ਤੁਸੀਂ ਕਿੰਨ।
ਥੋੜਾ ਸਰਕਲ ਵੱਡਾ ਕਰ ਲਈਏ ਜੀ, ਥੋੜਾ ਜਿਹਾ ਥੋੜਾ ਜਿਹਾ ਸਰਕਲ ਵੱਡਾ ਕਰ ਥੋੜਾ ਜਿਹਾ ਪਿੱਛੇ।
ਸਭ ਤੋਂ ਪਹਿਲਾਂ ਮੈਂ ਤਾਂ ਜੋ ਕੱਲ ਇੱਕ ਸਭ ਤੋਂ ਪਹਿਲਾਂ ਮੈਂ ਤਾਂ ਜੋ ਕੱਲ ਇੱਕ ਅਹਿਮਦਾਬਾਦ ਵਿਖੇ ਜੋ ਇੱਕ ਬਹੁਤ ਹੀ ਦੁਖਦਾਇਕ, ਦਰਦਨਾਕ ਜਿਹੜੀ ਘਟਨਾ ਵਾਪਰੀ ਆ, ਮੈਂ ਉਹਦੇ ਵਾਸਤੇ ਮੈਂ ਰੱਬ ਅੱਗੇ ਦੁਆ ਕਰਦੇ, ਅਰਦਾਸ ਕਰਦੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ ਕਿ ਦੋ ਸੌ ਪੈਂਹਠ ਜਿਹੜੀਆਂ ਅ, ਕੀਮਤੀ ਜਾਨਾਂ ਗਈਆਂ, ਬਹੁਤ ਵੱਡਾ ਲਾਸ ਆ ਸਭ ਨੂੰ, ਪਰਿਵਾਰ ਲਈ, ਦੇਸ਼ ਲਈ। ਤੇ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ।
ਤੇ ਅੱਜ ਦਾ ਜੋ ਇਵੈਂਟ ਮਿਊਨਿਸਪਲ ਭਵਨ ਵਿੱਚ ਰੱਖਿਆ ਗਿਆ ਲੋਕਲ ਬੋਡੀ ਡਿਪਾਰਟਮੈਂਟ ਵੱਲੋਂ, ਤੇ ਮੈਂ ਸਾਰੇ ਪੱਤਰਕਾਰ ਵੀਰਾਂ ਦਾ, ਭੈਣਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ, ਦਿਲੋਂ ਸਵਾਗਤ ਕਰਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਇਸ ਗਰਮੀ ਦੇ ਮੌਸਮ ਤੁਸੀਂ ਪਹੁੰਚੇ ਹੋ। ਕਿ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਸੀਂ ਯੋਗ ਅਗਵਾਈ ਹੇਠ ਦੂਰ ਅੰਦੇਸ਼ੀ ਸੋਚ ਦੇ ਨਾਲ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਕਹਿ ਸਕਦੇ ਆਪਾਂ ਆਲ ਰਾਊਂਡਰ ਜਾਂ ਗਲੋਬਲ ਅਸੀਂ ਜੋ ਡਿਵੈਲਪਮੈਂਟ ਦਾ ਅਸੀਂ ਆਪਾਂ ਕੰਮ ਕਰ ਰਹੇ ਹਾਂ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਉਹ ਸਿਹਤ ਕ੍ਰਾਂਤੀ ਹੋਵੇ, ਚਾਹੇ ਉਹ ਰੋਜ਼ਗਾਰ ਕ੍ਰਾਂਤੀ ਹੋਵੇ, ਚਾਹੇ ਉਹ ਨਹਿਰੀ ਕ੍ਰਾਂਤੀ ਹੋਵੇ, ਚਾਹੇ ਉਹ ਸਾਡੀ ਲੜਾਈ ਜਿਹੜੀ ਨਸ਼ਿਆਂ ਵਿਰੁੱਧ ਲਈ ਅਸੀਂ ਵਚਨਬੱਧ ਹੈਗੇ ਆ, ਜਿਹੜੀ ਮੁਹਿੰਮ ਨੂੰ ਲੋਕ ਸਫ ਇੱਕ ਸਫਲ ਲੋਕ ਲਹਿਰ ਬਣਾਉਣ ਲਈ ਤੇ ਇੱਕ ਕਦਮ ਹੋਰ ਅੱਗੇ ਵਧਦੇ ਹੋਏ ਮੈਂ ਜੇ ਆਪਣੇ ਮਹਿਕਮੇ ਦੀ ਡਿਪਾਰਟਮੈਂਟ ਦੀ ਗੱਲ ਕਰ ਲਵਾਂ, ਪੰਜਾਬ ਦੇ ਸ਼ਹਿਰੀ ਏਰੀਆ ਖੇਤਰਾਂ ਦੀ ਜਿਹੜੀ ਦੇਖਭਾਲ, ਸਾਫ਼ ਸਫਾਈ, ਸੰਭਾਲ, ਉਹਦੇ ਵਾਸਤੇ ਜੋ ਅੱਜ ਖਾਸ ਕਰਕੇ ਸੀਵਰ ਡਿਪਾਰਟਮੈਂਟ ਲਈ ਜੋ ਅੱਜ ਮਸ਼ੀਨ ਅਸੀਂ ਆਪਾਂ ਦਿੱਤੀਆਂ ਹੈਗੀਆਂ, ਲੋਕ ਅਰਪਣ ਕੀਤੀਆਂ ਹੈਗੀਆਂ। ਮੈਂ ਦੱਸਣਾ ਚਾਹੂੰਗਾ ਕਿ ਤਕਰੀਬਨ ਇਹ ਜਿਹੜਾ ਬਜਟ ਸੀ ਇਸ ਪੂਰੀ ਮਸ਼ੀਨ ਮਸ਼ੀਨਰੀ ਦਾ, it's about forty crores, ਜਿਹਦੇ ਵਿੱਚੋਂ ਅਸੀਂ ਬਾਈ ਫਰਵਰੀ ਵੀਹ ਸੌ ਪੱਚੀ ਵਿੱਚ ਵੀ ਸੰਗਰੂਰ ਵਿੱਚ ਕੁਝ ਅਸੀਂ ਆਪਾਂ ਇੰਸਟਾਲਮੈਂਟ ਜਿਹੜੇ ਸੀ, ਕੁਝ ਮਸ਼ੀਨ ਆ ਗਿਆ ਸੀ, ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੱਥੋਂ ਅਸੀਂ ਆਪਾਂ ਉਹ ਲੋਕ ਅਰਪਣ ਕੀਤੀਆਂ ਸੀਗੀਆਂ। ਤੇ ਟੋਟਲ ਜਿਹੜੀਆਂ ਮਸ਼ੀਨਸ ਹੈਗੀਆਂ ਤਕਰੀਬਨ ਇਹ ਸੱਤ ਸੌ ਤੀਹ ਨੰਬਰ ਹੈਗਾ, ਚਾਹੇ ਵੱਡੀਆਂ ਮਸ਼ੀਨਸ ਦੀ ਗੱਲ ਕਰ ਲਈਏ, ਸੁਪਰ ਸਕਸ਼ਨ, ਚਾਹੇ ਜੈਟਿੰਗ ਸਕਸ਼ਨ ਦੀ ਕਰ ਲਈਏ, ਚਾਹੇ ਮਾਊਸ ਜੈਟਰ ਦੀ ਗੱਲ ਕਰ ਲਈਏ, ਚਾਹੇ ਗ੍ਰੈਬ ਬਕਟਸ ਦੀ ਗੱਲ ਕਰ ਲਈਏ, ਤੇ ਉਹਦੇ ਵਿੱਚੋਂ ਜਿਹੜਾ ਪੈਂਡਿੰਗ ਇੰਸਟਾਲਮੈਂਟ ਸੀ ਮਸ਼ੀਨਸ ਦੀ ਜਿਹੜੀ ਉਹ ਅੱਜ ਅਸੀਂ ਆਪਾਂ ਦੇ ਰਹੇ ਹਾਂ, ਉਹਦੇ ਵਿੱਚੋਂ ਤਕਰੀਬਨ ਪੰਜ ਸੌ ਬਾਰਾਂ ਮਸ਼ੀਨ ਅੱਜ ਵੱਖ-ਵੱਖ ਨਗਰ ਕੌਂਸਲਾਂ, ਨਗਰ ਨਿਗਮਾਂ ਨੂੰ ਅਸੀਂ ਦੇ ਰਹੇ ਹਾਂ। ਤੇ ਇਹਦੀ ਜਿਹੜੀ ਕੁੱਲ ਲਾਗਤ ਹੈਗੀ ਹੈ, ਕੁੱਲ ਰਾਸ਼ੀ ਹੈਗੀ, it's about twenty three crore. ਤਕਰੀਬਨ ਪੰਜਾਬ ਵਿੱਚ ਜੇ ਕਾਰਪੋਰੇਸ਼ਨਸ ਨੂੰ ਅਸੀਂ ਅਲੱਗ ਕਰ ਦਈਏ, ਤਕਰੀਬਨ ਡੇਢ ਸੌ ਦੇ ਆਸ-ਪਾਸ ਸਾਡੇ ਕੋਲ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਹੈਗੀਆਂ। ਤੇ ਅਸੀਂ ਜਿਵੇਂ ਕਿ ਜਾਣਦੇ ਕਿ ਜਿਸ ਤਰ੍ਹਾਂ ਕਿ ਬਹੁਤ ਤੇਜ਼ੀ ਨਾਲ ਕਿ ਸ਼ਹਿਰਾਂ ਦੀ ਆਬਾਦੀ ਵੱਧ ਰਹੀ ਹੈਗੀ ਆ, ਮਾਈਗ੍ਰੇਸ਼ਨ ਵੀ ਹੋ ਰਹੀ ਆ, ਜਿਹੜੀ ਸੀਵਰੇਜ ਦੀ ਸਮੱਸਿਆ ਸਾਨੂੰ ਅਕਸਰ ਸਾਡੇ ਮਹਿਕਮੇ ਨੂੰ ਉਹ ਦੇਖਣ ਨੂੰ ਮਿਲਦੀ ਆ ਕਿ ਕਿਤੇ ਬਲੋਕੇਜ ਆ ਜਾਂਦੀ, ਕਿਤੇ ਕੁਝ ਦਿੱਕਤ ਆ ਜਾਂਦੀ ਆ। ਤੇ ਅੱਜ ਜੇ ਮੈਂ ਕਹੂੰਗਾ ਕਿ ਇੱਕ ਤੋਹਫਾ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਨਗਰ ਕੌਂਸਲਾਂ ਨੂੰ ਤੇ ਨਗਰ ਕਮੇਟੀਆਂ ਨੂੰ ਜੋ ਦਿੱਤਾ ਗਿਆ ਹੈ ਕਿ ਇਹਦੇ ਨਾਲ ਤਾਂ ਇੱਕ ਤਾਂ ਜਿਹੜੇ ਪਿਛਲੇ ਸਮਿਆਂ 'ਚ ਜਿਹੜੇ ਸਾਡੇ ਸਫਾਈ ਸੇਵਕ ਹੁੰਦੇ ਸੀਗੇ, ਸਫਾਈ ਕਰਮੀ ਹੁੰਦੇ ਸੀ, ਜਿਨ੍ਹਾਂ ਨੂੰ ਮੈਨ ਹੋਲ 'ਚੋਂ ਉਤਰ ਕੇ ਸਾਫ਼ ਸਫਾਈ ਕਰਨੀ ਪੈਂਦੀ ਸੀ, ਬੜਾ ਉਹ ਰਿਸਕੀ ਕੰਮ ਹੁੰਦਾ ਸੀ, ਬੜਾ ਲਾਈਫ ਥ੍ਰੈਟਨਿੰਗ ਹੁੰਦਾ ਸੀ ਤੇ ਕਈ ਜਾਨਾਂ ਵੀ ਸਾਡੇ ਉਹ ਸਫਾਈ ਸੇਵਕ ਗਵਾ ਚੁੱਕੇ ਨੇ। ਤੇ ਉਹ ਜਿਹੜੀ ਹੈਗੀ ਆ ਉਹਦੀ ਹੁਣ ਲੋੜ ਨਹੀਂ ਪੈਗੀ, ਹੁਣ ਮਸ਼ੀਨ ਖੁਦ ਆਪ ਸਫਾਈ ਕਰੇਗੀ। ਨਾਲ ਅਸੀਂ ਕੈਮਰਾਸ ਵੀ ਆਪਾਂ ਦੇ ਰਹੇ ਆ ਦੇਖਣ ਵਾਸਤੇ ਕਿ ਉਹ ਕਿੱਥੇ ਬਲੋਕੇਜ ਆ, ਕਿਸ ਤਰ੍ਹਾਂ ਦੀ ਬਲੋਕੇਜ ਹੈਗੀ ਆ। ਤੇ ਦੂਜੀ ਗੱਲ ਕੀ ਇਹ ਜਿਹੜੀ ਸਮਾਂ ਹੈਗਾ ਸਫਾਈ ਦਾ, ਉਹ ਵੀ ਘਟੇਗਾ। ਤੇ ਮੈਂ ਇੱਕ ਵਾਰੀ ਫਿਰ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸ਼ਹਿਰੀ ਸਫਾਈ ਵਾਸਤੇ ਇੱਕ ਬੜਾ ਵੱਡਾ ਸਾਡੇ ਲਈ ਇੱਕ ਬਜਟ ਰੱਖਿਆ। ਤੇ ਮੈਂ ਇਹ ਕਹੂੰਗਾ ਕਿ ਇਹ ਜਿਹੜੀ ਮਸ਼ੀਨਾਂ ਨਾਲ ਜਿਹੜੀ ਸਫਾਈ ਹੋਏਗੀ, ਜਿਹੜੀ ਨਗਰ ਕੌਂਸਲਾਂ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ, ਜਿਹੜੀ ਉਹਨਾਂ ਦੀ ਐਫੀਸ਼ੀਐਂਸੀ ਹੈਗੀ, ਉਹ ਵੀ ਇੰਪਰੂਵ ਕਰੇਗੀ। ਤੇ ਮੈਂ ਕਹੂੰਗਾ ਕਿ ਇਹ ਇੱਕ ਤਰ੍ਹਾਂ ਦੀ ਹਜੇ ਸ਼ੁਰੂਆਤ ਹੀ ਹੈਗੀ ਆ। ਜਿਉਂ-ਜਿਉਂ ਸਾਡੇ ਅਲੱਗ-ਅਲੱਗ ਕਮੇਟੀਆਂ ਨਗਰ ਪੰਚਾਇਤਾਂ ਕੋਲੋਂ ਜਾਂ ਨਗਰ ਕੌਂਸਲਾਂ ਕੋਲੋਂ ਡਿਮਾਂਡਸ ਆਈ ਜਾਊਗੀ, ਅਸੀਂ ਉਸੇ ਤਰ੍ਹਾਂ ਹੀ ਆਪਾਂ ਉਹ ਮਸ਼ੀਨਾਂ ਇਹਨਾਂ ਨੂੰ ਆਪਾਂ ਪ੍ਰੋਵਾਈਡ ਕਰਾਂਗੇ। ਤੇ ਮੈਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਤੇ ਮੈਂ ਵਧਾਈ ਦਿੰਦਾ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਜਿਸ ਤੁਸੀਂ ਆਸ ਤੇ ਜਿਸ ਮਾਨ ਦੇ ਨਾਲ, ਜਿਸ ਪਿਆਰ ਦੇ ਨਾਲ ਸਾਡੀ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਤੁਸੀਂ ਚੁਣੀ ਆ, ਤੇ ਅਸੀਂ ਉਸ ਤੋਂ ਵੱਧ ਆਸ, ਮਾਨ ਤੇ ਪਿਆਰ ਦੇ ਨਾਲ ਅਸੀਂ ਪੰਜਾਬ ਦੀ ਸੇਵਾ ਲਈ ਲੱਗੇ ਹੋਏ ਨੇ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕੈਮਰਾਜ਼ ਦਾ ਜ਼ਿਕਰ ਕੀਤਾ, ਇਹ ਇੰਸਟਾਲ ਨੇ ਇਹਨਾਂ ਮਸ਼ੀਨਾਂ ਦੇ ਵਿੱਚ ਕੈਮਰਾ?
ਜੀ ਨਹੀਂ, ਉਹ ਮਸ਼ੀਨਸ ਦੇ ਨਾਲ ਉਹ ਇੱਕ ਸਪੋਰਟਿਵ ਉਹ ਕੰਮ ਕਰਨਗੇ। ਉਹ ਮਸ਼ੀਨ ਦਾ ਕੰਮ ਹੁੰਦਾ ਸਫਾਈ ਕਰਨੀ ਹੈਗੀ ਹੈ, ਜਿੱਥੇ ਲੱਗਦਾ ਕਿ ਸਫਾਈ ਨਹੀਂ ਹੋ ਰਹੀ, ਸਕਸ਼ਨ ਨਹੀਂ ਹੋ ਰਹੀ, ਤੇ then ਅਸੀਂ ਕੈਮਰਾ ਵਿੱਚ ਪਾ ਕੇ ਅਸੀਂ ਆਪਾਂ ਉਹ ਸਾਈਟ ਤੇ ਉਹ ਮੋਨੀਟਰ ਸਕਰੀਨ ਹੋਏਗਾ ਤੇ will come to know ਕਿ ਉਹ ਕਿਸ ਤਰ੍ਹਾਂ ਦੀ ਰੁਕਾਵਟ ਆ, ਕਿਸ ਤਰ੍ਹਾਂ ਦੀ ਬਲੋਕੇਜ ਹੈਗੀ ਆ, ਉਹ ਸਾਡੀ ਮਦਦ ਲਈ ਹੈਲਪ ਕਰਨਗੇ ਕੈਮਰਾ।
ਸਰ,
ਜੀ
ਕਿਹੜੇ ਕਿਹੜੇ ਸ਼ਹਿਰਾਂ 'ਚ ਜਾ ਰਹੀ ਹੈ ਮਸ਼ੀਨਾਂ, ਥੋੜ੍ਹਾ ਜਿਹਾ ਦੱਸ ਦਿੰਦੇ?
ਕਿਹੜੇ ਸ਼ਹਿਰਾਂ 'ਚ?
ਜੀ, ਆਲਮੋਸਟ ਅਸੀਂ ਤਕਰੀਬਨ ਸਾਰੇ ਆਪਾਂ ਪੰਜਾਬ 'ਚ ਦੇ ਰਹੇ ਹਾਂ ਆਪਾਂ, ਤੇ ਉਹਦੇ ਅਸੀਂ ਕੁਝ ਕਲਸਟਰਸ ਬਣਾਏ ਹੋਏ ਆ, ਜ਼ਿਲ੍ਹਾ ਵਾਈਜ਼ ਬਣਾਏ ਹੋਏ ਆ। ਆਪਾਂ ਉੱਥੇ ਜਾ ਕੇ ਸਾਰਾ ਡਾਟਾ ਪ੍ਰੋਵਾਈਡ ਕਰ ਦੇਣਾ ਕਿ ਤੁਹਾਡੇ ਕੋਲ ਇੰਨਾ ਕੁਆਂਟੀਟੀ ਹੈਗਾ, ਇੰਨਾ ਨੰਬਰ ਮਸ਼ੀਨਾਂ ਦਾ ਹੈਗਾ, ਮਸ਼ੀਨਾਂ ਹੈਗੀਆਂ, ਤੇ ਜਿੱਥੇ ਵੀ ਲੋੜ ਹੋਊਗੀ। ਇਹ ਤਾਂ ਹੈ ਨਹੀਂ ਕਿ ਸਭ ਡੇਲੀ ਇਹਦੀ ਯੂਜ਼ ਪੈਂਦੀ ਹੈ, ਇੱਕ ਕਮੇਟੀ ਨੂੰ ਅਸੀਂ ਦੇ ਦਈਏ, ਤੇ ਜਿੱਥੇ ਜਿੱਥੇ ਲੋੜ ਹੋਗੀ, ਵਰਤੋਂ ਦੀ ਹੋਗੀ, ਨੀਡ ਹੋਗੀ, ਉੱਥੋਂ ਆਪਣੇ ਆਪ ਹੀ ਉਸ ਕਲਸਟਰ ਤੋਂ ਅੱਗੇ ਪ੍ਰੋਵਾਈਡ ਦੇ
ਹਾਲੇ ਤੱਕ ਸਭ ਤੋਂ ਜ਼ਿਆਦਾ ਜ਼ਰੂਰਤ
ਰਵਜੋਤ ਜੀ, ਪਹਿਲੇ ਪਹਿਲੇ
ਜਾਣਗੇ।
ਕਿੱਥੇ ਸੀਗੀ? ਕਿਆ ਲੱਗਦਾ ਸਭ ਤੋਂ ਜ਼ਿਆਦਾ ਲੋੜ ਕਿੱਥੇ ਸੀ ਹਾਲੇ ਤੱਕ?
ਕਿੰਨੀ ਕਿ ਪਹਿਲੇ ਕਿੰਨੀ ਫਿਗਰ ਸੀ ਸਰ?
ਜੀ ਜੀ
ਸਭ ਤੋਂ ਜ਼ਿਆਦਾ ਨੀਡ ਕਿੱਥੇ ਸੀਗੀ?
ਸਭ ਤੋਂ ਜ਼ਿਆਦਾ ਜ਼ਰੂਰਤ ਕਿੱਥੇ ਸੀਗੀ ਤੇ ਕਿੱਥੇ ਘਾਟ ਸੀਗੀ, ਜਿੱਥੇ ਤੁਹਾਨੂੰ ਲੱਗਦਾ ਵੀ ਇਹ
ਜੀ ਜੀ ਮੈਂ ਤਕਰੀਬਨ ਜਿਹੜੇ ਜਿਹੜੇ ਸੀਵਰੇਜ ਕਾਫੀ ਸਮੇਂ ਤੋਂ ਪਏ ਹੋਏ ਨੇ, ਕਾਫੀ ਪੁਰਾਣੇ ਨੇ, ਤੇ ਜਿਨ੍ਹਾਂ ਦਾ ਉਹ ਡਾਇਆ ਬੜਾ ਘੱਟ ਸੀਗਾ ਤੇ ਜਿੱਥੇ ਬੜੀ ਆਬਾਦੀ ਵਧੀ ਹੋਈ ਆ, ਆਪਾਂ ਉੱਥੇ ਆਪਾਂ ਦੇ ਰਹੇ ਹਾਂ। ਆਪਾਂ ਕੁਝ ਸ਼ਹਿਰ ਹੈਗੇ ਸਾਡੇ, ਕਮੇਟੀਆਂ ਹੈਗੀਆਂ, ਕਾਰਪੋਰੇਸ਼ਨ ਵੀ ਹੈਗੇ।
ਨਹੀਂ, ਜਿਵੇਂ ਲੁਧਿਆਣਾ, ਜਲੰਧਰ ਦੀ ਗੱਲ ਕਰ ਰਹੇ ਹੋ, ਕਿੱਧਰ ਦੀ ਗੱਲ?
ਨਹੀਂ, ਉਹ ਉਹ ਕਾਰਪੋਰੇਸ਼ਨਸ ਅਲੱਗ ਹੈਗੀਆਂ, ਉਹ ਕਾਰਪੋਰੇਸ਼ਨ ਅਸੀਂ ਆਪਾਂ, ਮੈਂ ਇੱਕ ਵਾਰੀ ਫਿਰ ਕਲੀਅਰ ਕਰ ਦਵਾਂ, ਅਸੀਂ ਆਪਾਂ ਨਗਰ ਕਮੇਟੀ ਜਿਹੜੀਆਂ ਨਗਰ ਕੌਂਸਲ ਹੈਗੀਆਂ, ਨਗਰ ਪੰਚਾਇਤਾਂ, ਉਹਨਾਂ ਨੂੰ ਜਿਹੜੀ ਛੋਟੀਆਂ ਕਮੇਟੀ ਹੈਗੀਆਂ, ਯੂਐਲਬੀਜ਼ ਹੈਗੀਆਂ, ਉਹਨਾਂ ਨੂੰ ਦੇ ਰਹੇ ਹਾਂ। ਕਾਰਪੋਰੇਸ਼ਨਸ ਕੋਲ ਆਪਣਾ ਹੀ ਕਾਫੀ ਉਹਨਾਂ ਕੋਲ ਸਮਾਨ ਹੁੰਦਾ ਜੀ।
ਸਰ, ਪਹਿਲੇ ਕਿੰਨੀ ਫਿਗਰ ਸੀ ਤੇ ਹੁਣ ਕਿੰਨੀ ਵੱਧ ਗਈਆਂ ਨੇ?
ਜਾਂ ਜੀ ਮੈਂ ਜੇ ਗੱਲ ਕਰਾਂ ਤੇ ਜਿਹੜਾ ਟੋਟਲ ਬਜਟ ਸੀ, it's about ਚਾਲੀ ਕਰੋੜ ਤੇ ਸੱਤ ਸੌ ਤੀਹ ਮਸ਼ੀਨਾਂ ਸੀਗੀਆਂ, ਤੇ ਅਸੀਂ ਸਤਾਰਾਂ ਕਰੋੜ ਦਾ ਜਿਹੜਾ ਸੀਗਾ ਬਜਟ ਦਾ ਜਿਹੜਾ ਸਮਾਨ ਸੀ, ਅਸੀਂ ਸੰਗਰੂਰ ਦੇਤਾ ਸੀ ਫਰਵਰੀ ਦਿਸ ਈਅਰ। ਤੇ ਹੁਣ ਜਿਹੜਾ ਪੈਂਡਿੰਗ ਸੀਗਾ ਸਮਾਨ, ਜਿਹੜਾ ਹੁਣ ਸਾਡੇ ਕੋਲ ਆਇਆ ਸੀ, ਤਕਰੀਬਨ ਤੇਈ ਕਰੋੜ ਦਾ ਸੀ, ਆਪਾਂ ਅੱਜ ਉਹ ਆਪਾਂ ਡਿਲੀਵਰ ਕੀਤਾ ਜੀ। ਜੀ, thank you ਜੀ, ਧੰਨਵਾਦ।
ਸਰ, ਇੱਕ ਮਿੰਟ, ਇੱਕ ਸਿੰਗਲ ਆਈਡੀ ਕਰਨੀ।